ਕਈ ਕਤਲ ਰਾਜ਼ ਬਣ ਜਾਂਦੇ ਨੇ, ਸਾਲਾਂ ਬੀਤ ਜਾਂਦੇ ਨੇ, ਪੁਲਿਸ ਦੇ ਪਸੀਨੇ ਛੁੱਟ ਜਾਂਦੇ ਨੇ, ਪਰ ਪਤਾ ਨਹੀਂ ਲੱਗਦਾ ਕਿ ਕਾਤਲ ਸੀ ਕੌਣ, ਕੌਣ ਸੀ ਉਹ ਜੋ ਐਡਾ ਵੱਡਾ ਕਾਂਡ ਕਰ ਗਿਆ ਤੇ ਕੋਈ ਨਾਮੋ ਨਿਸ਼ਾਨ ਵੀ ਨਹੀਂ ਛੱਡਿਆ। ਬੜੀ ਸੋਹਣੀ ਸੀ ਉਹਨਾਂ ਦੀ ਨੂੰਹ। ਜਦ ਵਿਆਹ ਕੇ ਆਈ ਤਾਂ ਸਾਰੇ ਉਸ ਦੀ ਸੂਰਤ ਹੀ ਵੇਖਦੇ ਰਹਿ ਗਏ। ਚਿਹਰੇ ਤੇ ਇੰਨੀ ਚਮਕ ਕਿ ਪੁੱਛੋ ਨਾ। ਹੱਥ 'ਚ ਚੂੜਾ ਪਾਇਆ ਐਡਾ ਕੁ ਜੱਚਦਾ ਸੀ ਉਸਦੇ ਕਿ ਬਸ। ਪਿੰਡ ਦੇ ਹਰ ਘਰ ਗੱਲ ਪਹੁੰਚ ਗਈ ਕਿ ਬਲਜੀਤ ਦੀ ਨੂੰਹ ਬਾਹਲੀ ਸੋਹਣੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ। Khanna ਜ਼ਿਲ੍ਹੇ ਵਿੱਚ ਇੱਕ ਪਿੰਡ ਹੈ ਰੋਹਣੋ ਖੁਰਦ, ਜਿੱਥੇ ਬਲਜੀਤ ਕੌਰ ਦਾ ਪਰਿਵਾਰ ਰਹਿੰਦਾ ਹੁੰਦਾ ਸੀ। ਬਲਜੀਤ ਕੌਰ ਦਾ ਮੁੰਡਾ ਗੁਰਜੀਤ ਸਿੰਘ ਐਨ ਆਰ I ਸੀ, ਵਿਦੇਸ਼ ਵਿੱਚ ਚੰਗਾ ਕੰਮ ਕਰਦਾ ਸੀ, ਲਿਹਾਜ਼ਾ ਉਸ ਦਾ ਵਿਆਹ ਬਲਜੀਤ ਕੌਰ ਨੇ ਧੂਮ-ਧਾਮ ਨਾਲ ਕੀਤਾ ਸੀ। ਗੁਰਜੀਤ ਦੀ ਪਤਨੀ ਦਾ ਨਾਂ ਗੁਰਮੀਤ ਕੌਰ ਸੀ। ਗੁਰਮੀਤ ਉਹੀ ਜਿਸ ਦੇ ਸੁਹੱਪਣ ਦਾ ਜ਼ਿਕਰ ਮੈਂ ਸ਼ੁਰੂ 'ਚ ਹੀ ਤੁਹਾਡੇ ਨਾਲ ਕਰ ਚੁੱਕੀ ਹਾਂ। ਵਿਆਹ ਦੇ ਬਾਅਦ ਮੀਆਂ ਬੀਵੀ ਖੁਸ਼ ਸਨ, ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਸਭ ਕੁਝ ਠੀਕ ਚੱਲ ਰਿਹਾ ਸੀ। ਵਿਆਹ ਦੇ ਕਰੀਬ ਸਾਲ ਭਰ ਬਾਅਦ ਹੀ ਗੁਰਮੀਤ ਕੌਰ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਪੋਤਰਾ ਪਾ ਕੇ ਸੱਸ ਬਲਜੀਤ ਕੌਰ ਬੇਹੱਦ ਖੁਸ਼ ਸੀ। ਉਸ ਦਾ ਮੁੰਡਾ ਗੁਰਜੀਤ ਵੀ ਸਾਲ ਵਿੱਚ ਦੋ ਤਿੰਨ ਵਾਰ ਵਿਦੇਸ਼ ਤੋਂ ਪਿੰਡ ਆ ਜਾਂਦਾ ਸੀ। ਦਿਨ ਸੀ ਗਿਆਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਦਾ, ਜਗ੍ਹਾ ਸੀ Khanna, Punjab. ਬਲਜੀਤ ਕੌਰ ਪਿੰਡ ਦੇ ਕੁਝ ਜ਼ਿੰਮੇਵਾਰ ਲੋਕਾਂ ਦੇ ਨਾਲ ਅਚਾਨਕ ਇਲਾਕੇ ਦੇ ਪੁਲਿਸ ਥਾਣੇ ਪਹੁੰਚੀ। ਬਲਜੀਤ ਕੌਰ ਨੇ ਪੁਲਿਸ ਨੂੰ ਰੋਂਦਿਆਂ-ਰੋਂਦਿਆਂ ਦੱਸਿਆ ਕਿ ਦਸ ਦਸੰਬਰ ਦੀ ਰਾਤ ਅਚਾਨਕ ਉਸ ਦੀ ਨੂੰਹ ਘਰੋਂ ਕਿਤੇ ਗਾਇਬ ਹੋ ਗਈ ਹੈ। ਉਹ ਨਾਲ ਕਰੀਬ ਬਾਈ ਲੱਖ ਰੁਪਏ ਵੀ ਲੈ ਗਈ ਹੈ, ਜਦਕਿ ਉਸ ਦਾ ਛੋਟਾ ਜਿਹਾ ਬੇਟਾ ਘਰ ਹੀ ਹੈ ਤੇ ਮਾਂ ਨੂੰ ਯਾਦ ਕਰ ਕਰਕੇ ਬੇਹੱਦ ਰੋ ਰਿਹਾ ਹੈ। ਬਲਜੀਤ ਕੌਰ ਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਉਸ ਦੀ ਬਹੂ ਗੁਰਮੀਤ ਕੌਰ ਜਦੋਂ ਵੀ ਕਿਤੇ ਜਾਂਦੀ ਸੀ ਤਾਂ ਹਮੇਸ਼ਾ ਕਹਿ ਕੇ ਜਾਂਦੀ ਸੀ, ਪਰ ਇਸ ਵਾਰ ਤਾਂ ਬਿਨਾਂ ਦੱਸੇ ਹੀ ਗਾਇਬ ਹੋ ਗਈ। ਉਸ ਦਾ ਇੰਜ ਗਾਇਬ ਹੋ ਜਾਣਾ ਹੈਰਾਨ ਕਰ ਰਿਹਾ ਹੁੰਦਾ। ਪੁਲਿਸ ਬਲਜੀਤ ਕੌਰ ਦੀ ਗੱਲ ਧਿਆਨ ਨਾਲ ਸੁਣਦੀ ਹੈ। ਫਿਰ ਪੁਲਿਸ ਸੱਸ ਬਲਜੀਤ ਕੌਰ ਤੋਂ ਪੁੱਛਦੀ ਹੈ ਕਿ ਕੀ ਉਸ ਨੂੰ ਨੂੰਹ ਦੇ ਗਾਇਬ ਹੋ ਜਾਣ ਦੇ ਪਿੱਛੇ ਕਿਸੇ ਤੇ ਸ਼ੱਕ ਹੈ ਜਾਂ ਕੋਈ ਅਜਿਹੀ ਗੱਲ ਜਿਸ ਨਾਲ ਪੁਲਿਸ ਨੂੰ ਸੁਰਾਗ ਮਿਲ ਸਕੇ। ਤਾਂ ਬਲਜੀਤ ਕੌਰ ਫੌਰਨ ਪੁਲਿਸ ਦੇ ਸਾਹਮਣੇ ਇੱਕ ਸ਼ਖਸ ਦਾ ਨਾਂ ਲੈਂਦੀ ਹੈ। ਉਹ ਨਾਂ ਹੁੰਦਾ ਹੈ ਸਤਿੰਦਰ ਸਿੰਘ ਦਾ, ਜਿਸ ਦਾ ਛੋਟਾ ਨਾਂ ਬੱਬੂ ਹੁੰਦਾ ਹੈ। ਅਸਲ ਵਿੱਚ ਇਹ ਸ਼ਖਸ ਬਲਜੀਤ ਕੌਰ ਦੀ ਬਹੂ ਗੁਰਮੀਤ ਕੌਰ ਦੇ ਪਿੰਡ ਘੜੂਆਂ ਦਾ ਹੀ ਰਹਿਣ ਵਾਲਾ ਹੁੰਦਾ ਹੈ। ਵਿਆਹ ਤੋਂ ਪਹਿਲਾਂ ਗੁਰਮੀਤ ਅਤੇ ਸਤਿੰਦਰ ਸਿੰਘ ਉਰਫ ਬੱਬੂ ਦੇ ਪ੍ਰੇਮ ਸੰਬੰਧ ਹੁੰਦੇ ਦੱਸੇ ਜਾਂਦੇ ਨੇ, ਜੋ ਇਨਫੋਰਮੇਸ਼ਨ ਮਿਲਦੀ ਹੈ।
ਬਲਜੀਤ ਕੌਰ ਸ਼ੱਕ ਜਤਾਉਂਦਿਆਂ ਹੋਇਆਂ ਪੁਲਿਸ ਨੂੰ ਦੱਸਦੀ ਹੈ ਕਿ ਮੁਮਕਿਨ ਹੈ ਕਿ ਸਤਿੰਦਰ ਸਿੰਘ ਹੀ ਉਸ ਦੀ ਨੂੰਹ ਨੂੰ ਭਜਾ ਕੇ ਲੈ ਗਿਆ। ਪੁਲਿਸ ਬਲਜੀਤ ਕੌਰ ਦੀ ਗੱਲ ਸੰਜੀਦਗੀ ਨਾਲ ਸੁਣਦੀ ਹੈ ਤੇ ਇਸ ਦੇ ਬਾਅਦ ਗੁਰਮੀਤ ਕੌਰ ਦਾ ਐਕਸ ਲਵਰ, ਕਥਿਤ ਐਕਸ ਲਵਰ ਸਤਿੰਦਰ ਸਿੰਘ ਉਰਫ ਬੱਬੂ ਪੁਲਿਸ ਦੇ ਰਡਾਰ ਤੇ ਆ ਜਾਂਦਾ ਹੈ। ਪੁਲਿਸ ਬਲਜੀਤ ਕੌਰ ਦੀ ਤਹਿਰੀਰ ਦੇ ਆਧਾਰ ਤੇ ਉਸ ਦੇ ਖਿਲਾਫ ਅਪਹਰਨ ਤੇ ਧੋਖਾਧੜੀ ਦਾ ਨਾਮਜ਼ਦ ਮੁਕੱਦਮਾ ਦਰਜ ਕਰਦੀ ਹੈ ਅਤੇ ਮਾਮਲੇ ਦੀ ਤਹਿਕੀਕਾਤ ਸ਼ੁਰੂ ਕਰ ਦਿੰਦੀ ਹੈ। ਹੌਲੀ-ਹੌਲੀ ਪੁਲਿਸ ਸਭ ਤੋਂ ਪਹਿਲਾਂ ਘੜੂਆਂ ਪਿੰਡ ਵਿੱਚ ਛਾਪੇਮਾਰੀ ਕਰਦੀ ਹੈ, ਜਿੱਥੋਂ ਦਾ ਸਤਿੰਦਰ ਹੁੰਦਾ ਹੈ, ਪਰ ਸਤਿੰਦਰ ਸਿੰਘ ਉੱਥੇ ਨਹੀਂ ਮਿਲਦਾ। ਇਸ ਦੌਰਾਨ ਪੁਲਿਸ ਗੁਰਮੀਤ ਕੌਰ ਦੇ ਘਰ ਵਾਲਿਆਂ, ਦੋਸਤਾਂ ਤੇ ਪਿੰਡ ਦੇ ਲੋਕਾਂ ਤੋਂ ਵੀ ਪੁੱਛਤਾਛ ਕਰਦੀ ਹੈ, ਪਰ ਕੋਈ ਅਹਿਮ ਜਾਣਕਾਰੀ ਨਹੀਂ ਮਿਲਦੀ। ਪੁਲਿਸ ਦੇ ਲਈ ਹੁਣ ਘੜੂਆਂ ਪਿੰਡ ਦਾ ਰਹਿਣ ਵਾਲਾ ਸਤਿੰਦਰ ਸਿੰਘ ਉਰਫ ਬੱਬੂ ਵਾਂਟਡ ਬਣ ਜਾਂਦਾ ਹੈ। ਪੁਲਿਸ ਦਾ ਪੂਰਾ ਫੋਕਸ ਉਸੇ ਤੇ ਹੀ ਹੁੰਦਾ ਹੈ, ਪਰ ਨਾ ਤਾਂ ਉਸ ਦਾ ਕੁਝ ਪਤਾ ਚੱਲ ਰਿਹਾ ਹੁੰਦਾ ਹੈ ਅਤੇ ਨਾ ਹੀ ਬਲਜੀਤ ਕੌਰ ਦੀ ਬਹੂ ਗੁਰਮੀਤ ਕੌਰ ਦਾ ਸੁਰਾਗ ਪੁਲਿਸ ਨੂੰ ਮਿਲ ਰਿਹਾ ਹੁੰਦਾ ਹੈ। ਇਸ ਦੌਰਾਨ ਬਲਜੀਤ ਕੌਰ ਦਾ ਪੁੱਤ ਗੁਰਜੀਤ ਵੀ ਵਿਦੇਸ਼ ਤੋਂ ਪਰਤ ਕੇ ਘਰ ਆ ਚੁੱਕਾ ਹੁੰਦਾ ਹੈ। ਪੁਲਿਸ ਉਸ ਤੋਂ ਵੀ ਸਵਾਲ ਜਵਾਬ ਕਰਦੀ ਹੈ। ਨਾਲ ਹੀ ਦੋਵਾਂ ਪਿੰਡਾਂ ਵਿੱਚ ਲੋਕਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ, ਜਿਸ 'ਚ ਕਿ ਉਸ ਦੀਆਂ ਸਹੇਲੀਆਂ ਵੀ ਹੁੰਦੀਆਂ ਨੇ ਗੁਰਮੀਤ ਦੀਆਂ, ਪਰ ਪੁਲਿਸ ਦੇ ਹੱਥ ਖਾਲੀ ਰਹਿੰਦੇ ਨੇ। ਹੁਣ ਇਹ ਮਾਮਲਾ ਪੁਲਿਸ ਦੇ ਲਈ ਇੱਕ Mystery ਬਣ ਗਿਆ ਹੁੰਦਾ ਹੈ। ਇਸ ਦੌਰਾਨ ਇਸ ਮਾਮਲੇ ਵਿੱਚ ਕਾਫੀ ਵਕਤ ਬੀਤ ਜਾਂਦਾ ਹੈ। ਪਹਿਲਾਂ ਮਹੀਨੇ ਬੀਤਦੇ ਨੇ ਅਤੇ ਫਿਰ ਸਾਲ। ਬਲਜੀਤ ਕੌਰ ਅਤੇ ਉਸ ਦਾ ਬੇਟਾ ਗੁਰਜੀਤ ਵੀ ਹੁਣ ਹਾਰ ਮੰਨ ਚੁੱਕੇ ਹੁੰਦੇ ਨੇ। ਉਹ ਪੁਲਿਸ ਦੇ ਕੋਲ ਵੀ ਜਾਣਾ ਬਿਲਕੁਲ ਬੰਦ ਕਰ ਚੁੱਕੇ ਹੁੰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਹੁਣ ਨਹੀਂ ਮਿਲਣੀ ਉਹ, ਪਰ ਪੁਲਿਸ ਅਜੇ ਵੀ ਇਸ ਮਾਮਲੇ ਤੇ ਕੰਮ ਕਰ ਰਹੀ ਹੁੰਦੀ ਹੈ। ਇਸ ਦੌਰਾਨ ਪੁਲਿਸ ਨੂੰ ਇੱਕ ਅਹਿਮ ਇਨਫੋਰਮੇਸ਼ਨ ਮਿਲਦੀ ਹੈ, ਜੋ ਹੁਣ ਤੱਕ ਇਸ ਕੇਸ ਵਿੱਚ ਪੁਲਿਸ ਦੀ ਨਜ਼ਰਾਂ ਵਿੱਚ ਆਈ ਨਹੀਂ ਹੁੰਦੀ ਅਤੇ ਨਾ ਹੀ ਪੁਲਿਸ ਨੇ ਇਸ ਗੱਲ ਦੇ ਬਾਰੇ ਵਿੱਚ ਕਿਸੇ ਤੋਂ ਸੁਣਿਆ ਹੁੰਦਾ। ਇੱਥੋਂ ਤੱਕ ਕਿ ਇੰਨੇ ਲੋਕਾਂ ਤੋਂ ਵੀ ਪੁੱਛਤਾਛ ਦੇ ਬਾਅਦ ਇਹ ਗੱਲ ਸਾਹਮਣੇ ਨਹੀਂ ਆਉਂਦੀ ਕਿ ਗੁਰਜੀਤ ਦੀ ਪਤਨੀ ਗੁਰਮੀਤ ਕੌਰ ਅਤੇ ਉਸ ਦੀ ਮਾਂ ਬਲਜੀਤ ਕੌਰ ਦੇ ਵਿੱਚ ਸਭ ਕੁਝ ਠੀਕ ਨਹੀਂ ਹੁੰਦਾ। ਮਤਲਬ ਕਿ ਨੂੰਹ ਸੱਸ ਦਾ ਰਿਸ਼ਤਾ ਬਹੁਤ ਬਹੁਤ ਖਰਾਬ ਹੁੰਦਾ। ਉੱਦਾਂ ਤਾਂ ਨੂੰਹ ਸੱਸ ਦੇ ਝਗੜੇ ਕਈ ਘਰਾਂ ਦੀ ਕਹਾਣੀ ਨੇ, ਪਰ ਇੱਥੇ ਰਿਸ਼ਤਾ ਜ਼ਿਆਦਾ, ਬਹੁਤ ਜ਼ਿਆਦਾ ਵਿਗੜ ਚੁੱਕਿਆ ਹੁੰਦਾ ਅਜਿਹੀ ਇਨਫੋਰਮੇਸ਼ਨ ਮਿਲਦੀ ਹੈ ਤੇ ਹਾਈਲਾਈਟ ਕਰਨਾ ਵੀ ਇਸ ਕਰਕੇ ਜ਼ਰੂਰੀ ਹੁੰਦਾ ਹੈ ਕਿਉਂਕਿ ਗੁਰਮੀਤ ਕੌਰ ਗਾਇਬ ਹੁੰਦੀ ਹੈ ਤੇ ਗਾਇਬ ਹੋਇਆਂ ਵੀ ਖਾਸਾ ਵਕਤ ਬੀਤ ਚੁੱਕਾ ਹੁੰਦਾ।
ਆਏ ਦਿਨ ਦੋਵਾਂ ਦੇ ਵਿੱਚ ਝਗੜੇ ਹੁੰਦੇ ਨੇ, ਅਜਿਹੀ ਜਾਣਕਾਰੀ ਮਿਲਦੀ ਹੈ ਤੇ ਇਹ ਅਹਿਮ ਜਾਣਕਾਰੀ ਮਿਲਣ ਦੇ ਬਾਅਦ ਪੁਲਿਸ ਨੂੰ ਅਜਿਹਾ ਲੱਗਦਾ ਹੈ ਕਿ ਹਨੇਰੇ ਵਿੱਚ ਕਿਤੋਂ ਇੱਕ ਰੋਸ਼ਨੀ ਆ ਗਈ ਹੋਵੇ। ਹੁਣ ਪੁਲਿਸ ਦੀ ਸ਼ੱਕ ਦੀ ਸੂਈ ਬਲਜੀਤ ਕੌਰ ਦੇ ਵੱਲ ਘੁੰਮ ਚੁੱਕੀ ਹੁੰਦੀ ਹੈ ਤੇ ਇਹ ਉਹਨਾਂ ਵਾਸਤੇ ਇੱਕ ਨਵਾਂ ਐਂਗਲ ਹੁੰਦਾ ਹੈ, ਬਿਲਕੁਲ ਨਵਾਂ। ਲਿਹਾਜ਼ਾ ਪੁਲਿਸ ਬਲਜੀਤ ਕੌਰ ਨੂੰ ਪੁੱਛਤਾਛ ਦੇ ਲਈ ਥਾਣੇ ਬੁਲਾਉਂਦੀ ਹੈ। ਮਹਿਲਾ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ ਬਲਜੀਤ ਕੌਰ ਤੋਂ ਸਵਾਲ ਜਵਾਬ ਕੀਤੇ ਜਾਂਦੇ ਨੇ। ਪਹਿਲਾਂ ਤਾਂ ਉਹ ਪੁਲਿਸ ਨੂੰ ਪੁਰਾਣੀ ਕਹਾਣੀ ਹੀ ਦੱਸਦੀ ਰਹਿੰਦੀ ਹੈ ਕਿ ਉਸ ਦੀ ਬਹੂ ਆਪਣੇ ਪ੍ਰੇਮੀ ਦੇ ਨਾਲ ਭੱਜ ਗਈ ਹੈ, ਜਿਸ ਨਾਲ ਉਸ ਦੇ ਅਵੈਧ ਸੰਬੰਧ ਸਨ। ਪਰ ਪੁਲਿਸ ਨੂੰ ਸਤਿੰਦਰ ਸਿੰਘ ਉਰਫ ਬੱਬੂ ਦੇ ਖਿਲਾਫ ਕੋਈ ਸੁਰਾਗ ਤੇ ਸਬੂਤ ਮਿਲਦਾ ਹੀ ਨਹੀਂ ਹੁੰਦਾ। ਸੋ ਪੁਲਿਸ ਬਲਜੀਤ ਕੌਰ ਦੇ ਨਾਲ ਜਦੋਂ ਸਖਤੀ ਦਿਖਾਉਂਦੀ ਹੈ ਤਾਂ ਉਸ ਦਾ ਨਤੀਜਾ ਵੀ, ਪੋਜ਼ਿਟਿਵ ਨਤੀਜਾ ਵੀ ਸਾਹਮਣੇ ਆਉਂਦਾ ਹੈ, ਕਿਉਂਕਿ ਪੁਲਿਸ ਦੀ ਸਖਤੀ ਸਾਹਮਣੇ ਤਾਂ ਵੱਡੇ ਵੱਡੇ ਟੁੱਟ ਜਾਂਦੇ ਨੇ ਅਤੇ ਜੋ ਕਹਾਣੀ ਪੁਲਿਸ ਦੇ ਸਾਹਮਣੇ ਸੱਸ ਬਲਜੀਤ ਕੌਰ ਸੁਣਾਉਂਦੀ ਹੈ, ਉਸ ਨੂੰ ਜਾਣ ਕੇ ਸਭ ਦੇ ਲੂੰ ਕੰਡੇ ਯਾਨੀ ਕਿ ਰੌਂਗਟੇ ਖੜੇ ਹੋ ਜਾਂਦੇ ਨੇ। ਹੁਣ ਪੁਲਿਸ ਸੁਣ ਰਹੀ ਹੁੰਦੀ ਹੈ ਅਤੇ ਸੱਸ ਬਲਜੀਤ ਕੌਰ ਬੋਲ ਰਹੀ ਹੁੰਦੀ ਹੈ। ਬਲਜੀਤ ਕੌਰ ਪੁਲਿਸ ਨੂੰ ਦੱਸਦੀ ਹੈ ਕਿ ਉਸ ਦਾ ਬੇਟਾ ਗੁਰਜੀਤ ਸਿੰਘ ਵਿਦੇਸ਼ ਵਿੱਚ ਸੀ ਅਤੇ ਉਹ ਇੱਥੇ ਪਿੰਡ ਵਿੱਚ ਆਪਣੀ ਬਹੂ ਗੁਰਮੀਤ ਕੌਰ ਅਤੇ ਪੋਤਰੇ ਦੇ ਨਾਲ ਰਹਿੰਦੀ ਸੀ, ਪਰ ਉਸ ਨੂੰ ਆਪਣੀ ਨੂੰਹ ਗੁਰਮੀਤ ਕੌਰ ਦੇ ਚਾਲ ਚਲਨ ਤੇ ਸ਼ੱਕ ਹੋਣ ਲੱਗਾ ਸੀ। ਇਸ ਕਰਕੇ ਉਹ ਬਹੂ ਨੂੰ ਰੋਕਣ ਟੋਕਣ ਲੱਗੀ ਸੀ। ਇਸ ਗੱਲ ਨੂੰ ਲੈ ਕੇ ਗੁਰਮੀਤ ਕੌਰ ਅਤੇ ਸੱਸ ਬਲਜੀਤ ਕੌਰ ਵਿੱਚ ਆਏ ਦਿਨ ਝਗੜਾ ਹੁੰਦਾ ਰਹਿੰਦਾ ਸੀ। ਦੋਵਾਂ ਦੇ ਵਿੱਚ ਕੁੱਟਮਾਰ ਵੀ ਹੁੰਦੀ ਸੀ। ਬਲਜੀਤ ਕੌਰ ਪੁਲਿਸ ਨੂੰ ਦੱਸਦੀ ਹੈ ਕਿ ਉਸ ਦੀ ਬਹੂ ਗੁਰਮੀਤ ਕੌਰ ਉਸ ਨੂੰ ਕੁੱਟਦੀ ਹੁੰਦੀ ਸੀ। ਨੂੰਹ ਦੇ ਇਸ ਸੁਭਾਅ ਤੋਂ ਉਹ ਤੰਗ ਆ ਚੁੱਕੀ ਸੀ। ਸੋ ਇੱਕ ਦਿਨ ਉਸਨੇ ਆਪਣੀ ਬਹੂ ਨੂੰ ਟਿਕਾਣੇ ਲਗਾਉਣ ਦਾ ਪਲਾਨ ਬਣਾਇਆ। ਦਿਨ ਹੁੰਦਾ ਹੈ ਦਸ ਦਸੰਬਰ ਦੋ ਹਜ਼ਾਰ ਸਤਾਰਾਂ ਦਾ। ਆਪਣੀ ਸਾਜ਼ਿਸ਼ ਦੇ ਤਹਿਤ ਸੱਸ ਬਲਜੀਤ ਕੌਰ ਆਪਣੇ ਪੇਕੇ ਪਿੰਡ ਵਿੱਚ ਰਹਿਣ ਵਾਲੇ ਇੱਕ ਸ਼ਖਸ ਕਸ਼ਮੀਰ ਸਿੰਘ ਨਾਲ ਸੰਪਰਕ ਕਰਦੀ ਹੈ। ਉਸ ਨੂੰ ਸਾਰੀ ਹੱਡਬੀਤੀ ਸੁਣਾਉਂਦੀ ਹੈ ਕਿ ਨੂੰਹ ਗੁਰਮੀਤ ਕੌਰ ਉਸ ਨੂੰ ਕਿੱਦਾਂ ਟੌਰਚਰ ਕਰ ਰਹੀ ਹੈ। ਕਸ਼ਮੀਰ ਸਿੰਘ ਨੂੰ ਸਮਝ ਆ ਜਾਂਦਾ ਹੈ ਕਿ ਸੱਸ ਬਲਜੀਤ ਕੌਰ ਹੁਣ ਨੂੰਹ ਗੁਰਮੀਤ ਕੌਰ ਨੂੰ ਖਤਮ ਕਰਨਾ ਚਾਹੁੰਦੀ ਹੈ। ਉਸ ਦਾ ਕਤਲ ਕਰਨ ਦੇ ਲਈ ਉਹ ਕਸ਼ਮੀਰ ਨੂੰ ਇੱਕ ਲੱਖ ਰੁਪਏ ਵੀ ਦੇ ਦਿੰਦੀ ਹੈ। ਉਸ ਸਾਲ ਦਸ ਦਸੰਬਰ ਦੀ ਰਾਤ ਰੋਜ਼ ਦੀ ਤਰ੍ਹਾਂ ਸੱਸ ਬਲਜੀਤ ਕੌਰ ਅਤੇ ਉਸ ਦੀ ਬਹੂ ਨੇ ਖਾਣਾ ਖਾਧਾ। ਇਸ ਦੌਰਾਨ ਬਲਜੀਤ ਕੌਰ ਖਾਣੇ ਵਿੱਚ ਮਿਲਾ ਕੇ ਹੀ ਆਪਣੀ ਬਹੂ ਨੂੰ ਨੀਂਦ ਦੀਆਂ ਗੋਲੀਆਂ ਖਵਾ ਦਿੰਦੀ ਹੈ। ਇਸ ਦੇ ਬਾਅਦ ਬਲਜੀਤ ਕੌਰ ਦੇ ਪਿੰਡ ਤੋਂ ਆਇਆ ਸੁਪਾਰੀ ਕਿਲਰ ਕਸ਼ਮੀਰ ਸਿੰਘ ਉਹਨਾਂ ਦੇ ਘਰ ਪਹੁੰਚਦਾ ਹੈ ਅਤੇ ਗਹਿਰੀ ਨੀਂਦ ਵਿੱਚ ਸੌਂ ਰਹੀ ਗੁਰਮੀਤ ਕੌਰ ਦਾ ਗਲਾ ਦਬਾ ਕੇ ਉਸ ਨੂੰ ਮਾਰ ਦਿੰਦਾ ਹੈ।
ਹੁਣ ਬਲਜੀਤ ਕੌਰ ਨੂੰ ਆਪਣੀ ਨੂੰਹ ਗੁਰਮੀਤ ਕੌਰ ਤੋਂ ਮੁਕਤੀ ਮਿਲ ਚੁੱਕੀ ਹੁੰਦੀ ਹੈ, ਪਰ ਅਜੇ ਇੱਕ ਸਭ ਤੋਂ ਵੱਡੀ ਪਰੇਸ਼ਾਨੀ ਉਹਨਾਂ ਦੇ ਸਾਹਮਣੇ ਹੁੰਦੀ ਹੈ ਕਿ ਗੁਰਮੀਤ ਦੀ ਲਾਸ਼ ਨੂੰ ਕਿੱਥੇ ਟਿਕਾਣੇ ਲਗਾਇਆ ਜਾਏ। ਫਿਰ ਦੋਵੇਂ ਮਿਲ ਕੇ ਇੱਕ ਤਰਕੀਬ ਘੜਦੇ ਨੇ। ਬਲਜੀਤ ਕੌਰ ਦੇ ਘਰ ਵਿੱਚ ਵੱਡਾ ਜਿਹਾ ਬਰਾਂਡਾ ਹੁੰਦਾ ਹੈ। ਉੱਥੇ ਇੱਕ ਵੱਡਾ ਟੋਇਆ ਕਰਕੇ ਪੁੱਟ ਕੇ ਗੁਰਮੀਤ ਦੀ ਲਾਸ਼ ਨੂੰ ਉਸ ਵਿੱਚ ਦਫਨ ਕਰ ਦਿੱਤਾ ਜਾਂਦਾ ਹੈ, ਘਰ ਵਿੱਚ ਹੀ। ਇਸ ਦੇ ਬਾਅਦ ਕਸ਼ਮੀਰ ਸਿੰਘ ਉੱਥੋਂ ਦੀ ਚਲਾ ਜਾਂਦਾ ਹੈ। ਫਿਰ ਅਗਲੀ ਸਵੇਰੇ ਬਲਜੀਤ ਕੌਰ ਪੁਲਿਸ ਨੂੰ ਜਾ ਕੇ ਸ਼ਿਕਾਇਤ ਦਰਜ ਕਰਾਉਂਦੀ ਹੈ ਕਿ ਮੇਰੀ ਨੂੰਹ, ਰੋਂਦੇ ਰੋਂਦੇ ਜਾਂਦੀ ਹੈ ਕਿ ਮੇਰੀ ਨੂੰਹ ਗੁਰਮੀਤ ਗਾਇਬ ਹੈ। ਸੱਸ ਬਲਜੀਤ ਕੌਰ ਆਪਣੀ ਕਰਤੂਤ ਪੁਲਿਸ ਨੂੰ ਦੱਸ ਚੁੱਕੀ ਹੁੰਦੀ ਹੈ। ਇਹ ਵੀ ਗੱਲ ਇੱਕ ਦੱਸਣ ਵਾਲੀ ਹੈ, ਖੁਲਾਸਾ ਇਹ ਵੀ ਹੁੰਦਾ ਹੈ ਕਿ ਗੁਰਮੀਤ ਦਾ ਕਤਲ ਕਰਨ ਦੇ ਗਿਆਰਾਂ ਮਹੀਨੇ ਬਾਅਦ ਕਸ਼ਮੀਰ ਸਿੰਘ ਫਿਰ ਤੋਂ ਉਸ ਦੇ ਘਰ ਆਉਂਦਾ ਹੈ। ਉਸ ਵਕਤ ਮੁੰਡਾ ਗੁਰਜੀਤ ਸਿੰਘ ਵਿਦੇਸ਼ ਵਿੱਚ ਹੀ ਹੁੰਦਾ ਹੈ। ਬਲਜੀਤ ਅਤੇ ਕਸ਼ਮੀਰ ਮਿਲ ਕੇ ਫਿਰ ਤੋਂ ਘਰ ਵਿੱਚ ਹੀ ਦਫਨ ਸੜੀ ਗਲੀ ਲਾਸ਼ ਨੂੰ ਬਾਹਰ ਕੱਢਦੇ ਨੇ ਅਤੇ ਉਸ ਦੇ ਕੰਕਾਲ ਦੀਆਂ ਹੱਡੀਆਂ ਨੂੰ ਤੇਜ਼ਧਾਰ ਹਥਿਆਰ ਨਾਲ ਕੱਟ ਕੇ ਛੋਟੇ-ਛੋਟੇ ਟੁਕੜੇ ਕਰਕੇ ਵੰਡ ਦਿੰਦੇ ਨੇ। ਇਹੀ ਨਹੀਂ, ਉਹ ਦੋਵੇਂ ਗੁਰਮੀਤ ਕੌਰ ਦੇ ਕੱਪੜਿਆਂ ਨੂੰ ਵੀ ਸਾੜ ਦਿੰਦੇ ਨੇ। ਇਸ ਦੇ ਬਾਅਦ ਦੋਵੇਂ ਘਰੋਂ ਨਿਕਲਦੇ ਨੇ ਅਤੇ ਲਾਸ਼ ਕੱਟਣ ਵਾਲੇ ਔਜ਼ਾਰ, ਗੁਰਮੀਤ ਦੀ ਸ਼ਾਲ, ਇੱਕ ਕੈਪ ਅਤੇ ਹੱਡੀਆਂ ਦੇ ਟੁਕੜਿਆਂ ਨੂੰ ਪਿੰਡ ਦੇ ਇੱਕ ਪੁਰਾਣੇ ਖੂਹ ਵਿੱਚ ਸੁੱਟ ਦਿੰਦੇ ਨੇ। ਪੁਲਿਸ ਸੱਸ ਬਲਜੀਤ ਕੌਰ ਦੀ ਇਹ ਗੱਲ ਸੁਣ ਕੇ ਦੰਗ ਰਹਿ ਜਾਂਦੀ ਹੈ। ਇਸ ਦੇ ਬਾਅਦ ਪੁਲਿਸ ਬਲਜੀਤ ਕੌਰ ਦੀ ਨਿਸ਼ਾਨਦੇਹੀ ਤੇ ਲਾਸ਼ ਦੇ ਟੁਕੜੇ ਅਤੇ ਤੇਜ਼ਧਾਰ ਹਥਿਆਰ ਉਸ ਪੁਰਾਣੇ ਖੂਹ ਤੋਂ ਬਰਾਮਦ ਕਰ ਲੈਂਦੀ ਹੈ। ਨਾਲ ਹੀ ਦਬਿਸ਼ ਦੇ ਕੇ ਕਤਲ ਦੀ ਇਸ ਸਾਜ਼ਿਸ਼ ਵਿੱਚ ਬਲਜੀਤ ਦੇ ਪਾਰਟਨਰ ਰਹੇ ਕਸ਼ਮੀਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਸਨਸਨੀਖੇਜ਼ ਕਤਲ ਦਾ ਖੁਲਾਸਾ ਸਾਲ ਦੋ ਹਜ਼ਾਰ ਵੀਹ ਵਿੱਚ ਹੁੰਦਾ ਹੈ। ਪੁਲਿਸ ਇਹ ਵੀ ਪਤਾ ਲਗਾ ਲੈਂਦੀ ਹੈ ਕਿ ਜਿਸ ਸਤਿੰਦਰ ਸਿੰਘ ਦੇ ਖਿਲਾਫ ਬਲਜੀਤ ਕੌਰ ਨੇ ਕੇਸ ਦਰਜ ਕਰਵਾਇਆ ਸੀ, ਉਹ ਵਾਰਦਾਤ ਦੇ ਵਕਤ ਅਤੇ ਦਿਨ ਭਾਰਤ ਵਿੱਚ ਮੌਜੂਦ ਹੀ ਨਹੀਂ ਸੀ, ਬਲਕਿ ਉਹ ਉਸ ਦਿਨ ਦੁਬਈ ਵਿੱਚ ਸੀ। ਬਾਅਦ ਵਿੱਚ ਤਫਤੀਸ਼ ਪੂਰੀ ਹੋ ਜਾਣ ਤੇ ਜਦ ਪੁਲਿਸ ਚਾਰਜ ਸ਼ੀਟ ਫਾਈਲ ਕਰਦੀ ਹੈ ਤਾਂ ਸਤਿੰਦਰ ਦਾ ਨਾਂ ਉਸ ਵਿੱਚ ਨਹੀਂ ਹੁੰਦਾ। ਉਸ ਦੇ ਖਿਲਾਫ ਦਰਜ ਮਾਮਲਾ ਵੀ ਖਤਮ ਕਰ ਦਿੱਤਾ ਜਾਂਦਾ ਹੈ। ਹੁਣ ਕਾਤਲ ਸੱਸ ਬਲਜੀਤ ਕੌਰ ਅਤੇ ਉਸ ਦਾ ਸਹਿਯੋਗੀ ਕਸ਼ਮੀਰ ਸਿੰਘ ਦੋਵੇਂ ਜੇਲ੍ਹ ਵਿੱਚ ਨੇ। ਸੱਸ ਤੇ ਨੂੰਹ ਇਹਨਾਂ 'ਚ ਭਾਵੇਂ ਖੂਨ ਦਾ ਰਿਸ਼ਤਾ ਨਾ ਹੋਵੇ, ਪਰ ਫਿਰ ਵੀ ਇਹ ਇੱਕ ਪਰਿਵਾਰ ਦਾ ਅਟੁੱਟ ਅੰਗ ਹੁੰਦੇ ਨੇ। ਇੱਕ ਉਹ ਜਿਸਨੇ ਮਕਾਨ ਨੂੰ ਘਰ ਬਣਾਇਆ ਹੁੰਦਾ ਤੇ ਇੱਕ ਇੱਕ ਚੀਜ਼ ਜੋੜ ਕੇ ਉਸ ਘਰ ਨੂੰ ਆਪਣੀ ਜ਼ਿੰਦਗੀ ਦਿੱਤੀ ਹੁੰਦੀ ਹੈ, ਤੇ ਇੱਕ ਉਹ ਜਿਸਨੇ ਆਪਣਾ ਰਹਿੰਦਾ ਜੀਵਨ ਇਸ ਘਰ ਨੂੰ ਹੀ ਸਮਰਪਿਤ ਕਰਨਾ ਹੁੰਦਾ ਹੈ, ਖੁਦ ਸਮਰਪਣ ਹੋਣਾ ਹੁੰਦਾ ਹੈ। ਝਗੜੇ ਲੱਖ ਹੋ ਜਾਣ, ਪਰ ਇਹ ਤੰਦ ਫੇਰ ਵੀ ਪੱਕੀ ਹੀ ਰਹਿੰਦੀ ਹੈ। ਤੇ ਵੈਸੇ ਵੀ ਅੱਜਕੱਲ ਤਾਂ ਸੌਖਾ ਹੈ, ਜੇ ਨਹੀਂ ਨਿਭਦੀ ਤਾਂ ਅੱਡ ਹੋ ਜਾਓ, ਤੇ ਅੱਡ ਹੋ ਜਾਂਦੇ ਨੇ, ਪਰ ਕਿਸੇ ਨੂੰ ਜਹਾਨੋਂ ਤਾਂ ਨਾ ਤੋਰੋ ਨਾ। ਪਰਿਵਾਰ ਤਾਂ ਇਦਾਂ ਦੇ ਨਹੀਂ ਹੁੰਦੇ। ਜੇ ਪਰਿਵਾਰ ਇਦਾਂ ਕਰਨਗੇ ਤਾਂ ਵਿਸ਼ਵਾਸ ਕਿਸ ਤੇ ਕਰਨਾ?
ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ।